ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome on my page. ਮੈਂ ਪੁਸ਼ਪਿੰਦਰ ਕੌਰ ਤੁਹਾਡਾ ਸਭ ਦਾ welcome ਕਰਦੀ ਹਾਂ ਆਪਣੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਕਲੈਕਸ਼ਨ ਬਹੁਤ ਪਿਆਰੀ ਜੀ ਕਲੈਕਸ਼ਨ ਹੈ ਜੀ। ਬਹੁਤ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਬਰਬਰੀ ਦੇ ਪ੍ਰਿੰਟ ਲੈ ਕੇ ਆਓ। ਬਹੁਤ ਹੀ ਜੈਨੂਇਨ ਜੀ ਰੇਂਜ 'ਚ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਹਾਂ ਤੇ ਦੁਪੱਟਾ ਪ੍ਰਿੰਟਡ ਸੂਟ ਵੀ ਤੁਹਾਨੂੰ ਦਿਖਾਵਾਂਗੇ, ਉਹਨਾਂ ਦੀ ਰੇਂਜ ਵੀ ਬਹੁਤ ਹੀ ਜੈਨੂਇਨ ਹੋਊਗੀ, ਤੁਹਾਨੂੰ ਦਿਖਾਵਾਂਗੇ। ਹਾਈਲਾਈਟ ਕੀਤੇ ਹੋਏ ਨੇ ਹੈਂਡਵਰਕ ਦੇ ਨਾਲ। ਤੇ ਬਾਕੀ ਆਪਾਂ ਮੈਚਿੰਗ ਸੂਟ ਤੋਂ ਸ਼ੁਰੂ ਕਰਾਂਗੇ। ਬਹੁਤ ਹੀ ਪਿਆਰੇ ਪਿਆਰੇ ਜਿਹੇ ਪ੍ਰਿੰਟ ਨੇ ਇਹਨਾਂ ਦੇ ਵਿੱਚ, ਤੁਸੀਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ ਤੇ ਵਿਦ ਸਟਿਚਿੰਗ ਵੀ ਲੈ ਸਕਦੇ ਹੋ। ਬਾਕੀ ਜੇ ਤੁਸੀਂ ਸਾਡੇ ਕੋਲੋਂ ਹੈਂਡ ਵਰਕ ਦਾ ਕੰਮ, ਮਸ਼ੀਨ ਵਰਕ ਦਾ ਜਾਂ ਪੇਂਟਿੰਗ ਦਾ ਕੰਮ ਕਰਵਾਉਣਾ ਸੂਟਾਂ ਦੇ ਉੱਪਰ, ਉਹ ਸਾਰਾ ਆਰੀ ਵਰਕ, ਬਾਦਲੇ ਦਾ ਕੰਮ ਸਾਰਾ ਤੁਹਾਨੂੰ ਪੂਰਾ ਵਧੀਆ ਤਰੀਕੇ ਨਾਲ ਅਸੀਂ ਕਰਕੇ ਦੇਵਾਂਗੇ। ਫੁੱਲ ਫਿਨਿਸ਼ਿੰਗ ਨਾਲ ਸਾਡਾ ਸਾਰਾ ਕੰਮ ਹੋਊਗਾ। ਸਟਿਚਿੰਗ ਵਗੈਰਾ ਤੁਸੀਂ ਟਰਾਈ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਤੁਸੀਂ ਸਾਡੇ ਕੋਲੋਂ ਕਰਾ ਸਕਦੇ ਹੋ, ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ, ਤੇ ਵਧੀਆ ਕੁਆਲਿਟੀ ਦਾ ਮਟੀਰੀਅਲ ਲਾ ਕੇ ਤੁਹਾਨੂੰ ਸਾਰੇ ਜਿਹੜਾ ਸਟੱਫ ਆ ਉਹ ਪੂਰਾ ਵਧੀਆ ਸੂਟ ਵਗੈਰਾ ਪੂਰੇ ਵਧੀਆ ਤਰੀਕੇ ਨਾਲ ਤੁਹਾਨੂੰ ਰੈਡੀ ਮਿਲਣਗੇ। ਤੇ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ। ਇਹ ਬਰਬਰੀ ਦੇ ਸਾਰੇ ਅਲੱਗ-ਅਲੱਗ ਪ੍ਰਿੰਟ ਦਿਖਾਵਾਂਗੇ, ਅਲੱਗ-ਅਲੱਗ ਰੇਂਜ ਦੇ ਹੋਣਗੇ ਇਹ, ਕੁਛ ਨਾ ਕੁਛ ਚੇਂਜਸ ਹੋਊਗਾ। ਇਹ ਪਹਿਲਾਂ ਤਾਂ ਤੁਹਾਨੂੰ ਮੈਚਿੰਗ ਸੂਟ ਦਿਖਾਉਣੇ ਆ ਅਸੀਂ। ਬਲੂ ਮੈਚਿੰਗ ਹੈ, ਰਾਇਲ ਵੀ ਨਹੀਂ ਕਹਿ ਸਕਦੇ, ਨੇਵੀ ਵੀ ਨਹੀਂ ਕਹਿ ਸਕਦੇ, ਮਿਡਲ 'ਚ ਆ ਗਿਆ। ਤੇ ਇਹ ਵਾਲੀ ਇਹਦੇ ਨਾਲ ਮੈਚਿੰਗ ਪ੍ਰਿੰਟਿੰਗ ਰਹੂਗੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਪ੍ਰਿੰਟ ਆ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹਨੂੰ ਜੀ ਆਫ ਵਾਈਟ ਨਾਲ ਡਿਜ਼ਾਈਨਿੰਗ ਕਰਾਂਗੇ, ਦੁਪੱਟੇ ਨੂੰ ਵੀ ਆਫ ਵਾਈਟ ਨਾਲ ਡਿਜ਼ਾਈਨਿੰਗ ਕਰਾਂਗੇ, ਬਹੁਤ ਸੋਹਣਾ ਬਣਨ ਵਾਲਾ ਇਹ। ਤੇ ਇਹ ਰਹੀ ਇਹਦੀ ਮੈਚਿੰਗ, ਇਹ ਮੈਚਿੰਗ ਹੈ ਜੀ ਇਸ ਦੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਨੈਕਸਟ ਹੈਗੀ ਹੈ ਜੀ ਪਰਪਲ ਸ਼ੇਡ ਤੇ, ਪਰਪਲ ਮੈਚਿੰਗ ਰਹੂਗੀ। ਤੇ ਇਹ ਵਾਲਾ ਦੇਖੋ, ਇਹ ਵਾਲਾ ਜਿਹੜਾ ਸੂਟ ਹੋਊਗਾ, ਸ਼ਰਟ ਹੋਊਗੀ, ਪ੍ਰਿੰਟਿੰਗ ਸੇਮ ਹੈ ਜੀ, ਬਸ ਸਿਰਫ ਉਹਦਾ ਕਲਰ ਦਾ ਫਰਕ ਆ। ਸੂਟ ਇਹ ਬਣੇ ਹੋਏ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਕਾਫੀ ਜਣਿਆਂ ਦੀ ਇਨਕੁਆਇਰੀ ਹੁੰਦੀ ਆ ਵੀ ਇਹ ਸੂਟ ਨੇ ਜਿਹੜੇ ਗਰਮੀ 'ਚ ਵੇਅਰ ਕਰ ਸਕਦੇ ਆ। ਹਾਂਜੀ ਜ਼ਰੂਰ, ਇਹ ਗਰਮੀ ਦਾ ਹੀ ਸਟੱਫ ਆ। ਗਰਮੀ 'ਚ ਤੁਸੀਂ ਜਿਵੇਂ ਜਾਰਜਟ ਵੇਅਰ ਕਰਦੇ ਹੋ ਉਵੇਂ ਹੀ ਇਹ ਬਰਬਰੀ ਦੇ ਵੇਅਰ ਹੋਣ ਵਾਲੇ ਸੂਟ ਨੇ। ਨੈਕਸਟ ਜਿਹੜਾ ਕਲਰ ਆ, ਤੀਸਰਾ ਕਲਰ, ਉਹ ਵੀ ਮਹਿੰਦੀ ਗ੍ਰੀਨ ਕਲਰ ਦੀ ਇਹਦੇ ਨਾਲ ਬਾਟਮ ਰਹੂਗੀ ਇਸ ਤਰ੍ਹਾਂ ਦੀ। ਤੇ ਇਹ ਵਾਲਾ ਪ੍ਰਿੰਟ ਆ ਗਿਆ ਜੀ, ਬਹੁਤ ਸੋਹਣਾ ਪ੍ਰਿੰਟ ਆ।
ਦੇਖੋ ਤੁਸੀਂ, ਇਹ ਮਤਲਬ ਇਹ ਸਟੱਫ ਦਾ ਤਾਂ ਫਾਇਦਾ ਹੁੰਦਾ ਇਹ 'ਚ, ਜਿਵੇਂ ਗਰਮੀ 'ਚ ਨਾ ਜਿਵੇਂ ਕਾਟਨ ਹੰਢਾਉਣ ਦੇ ਨਾਲ ਨਾਲ ਧੂੰਆਂ ਪੈ ਪੈ ਕੇ ਅੱਗੇ ਹੈ ਨਾ ਥੋੜ੍ਹੀ ਜੇ ਕਲਰ ਵਗੈਰਾ ਨਹੀਂ ਉਹ ਹੁੰਦੇ ਤਾਂ ਫਿਰ ਵੀ ਥੋੜ੍ਹਾ ਜਿਹਾ ਡੱਲ ਪੈਣ ਲੱਗ ਜਾਂਦਾ ਹੰਢਾਉਣ ਟਾਈਮ। ਜੇ ਆਪਾਂ ਨਵਾਂ ਐਉਂ ਵੀ ਹੈ ਨਾ ਆਉਣ ਜਾਣ 'ਚ ਹੀ ਰੱਖਦੇ ਜਿੰਨਾ ਚਿਰ, ਉਨਾ ਚਿਰ ਕਾਟਨ ਵਧੀਆ ਰਹਿੰਦੀ ਹੈ, ਪਰ ਹੰਢਾਉਣ ਦੇ ਨਾਲ ਨਾਲ ਫਰਕ ਪੈ ਜਾਂਦਾ। ਇਹਨੂੰ ਜੇ ਤੁਸੀਂ ਹੰਢਾ ਵੀ ਲਿਆ ਸੂਟ, ਮਤਲਬ ਪੂਰਾ ਵਧੀਆ ਪਹਿਨਿਆ, ਰੂਟੀਨ 'ਚ ਪਾਉਂਦੇ ਰਹੇ, ਇਹਨੂੰ ਕੁਛ ਨਹੀਂ ਹੋਣ ਵਾਲਾ। ਇਹਦੇ ਕਲਰ ਵਗੈਰਾ ਕੁਛ ਨਹੀਂ ਹੋਣਾ ਇਹਨਾਂ ਨੂੰ, ਨਾ ਹੀ ਇਹਦਾ ਸਟੱਫ ਖਰਾਬ ਹੋਣ ਵਾਲਾ। ਜਿਵੇਂ ਜਾਰਜਟ, ਤੁਸੀਂ ਜਿਹੜੇ ਭੈਣਾਂ ਜਾਰਜਟ ਪਾਉਂਦੇ ਨੇ ਨਾ, ਉਹਨਾਂ ਨੂੰ ਬਹੁਤ ਪਸੰਦ ਆਉਣ ਵਾਲਾ ਇਹ ਸਟੱਫ। ਬਾਕੀ ਜੇ ਵਧੀਆ ਕੁਆਲਿਟੀ ਦੀ ਆਪਾਂ ਜਿਵੇਂ ਹੈ ਨਾ ਵਧੀਆ ਬ੍ਰਾਂਡ ਦੀ SK ਦੇ ਸੂਟ ਹੋ ਜਾਂਦੇ ਨੇ, ਰੀਵਾ ਬ੍ਰਾਂਡ ਦੇ, 10 ਬ੍ਰਾਂਡ ਦੇ, ਉਹਨਾਂ ਦੀ ਕਾਟਨ ਵੀ ਬਹੁਤ ਵਧੀਆ ਰਹਿੰਦੀ ਆ। ਇਹ ਸੀ ਆਪਣੇ ਇਹ ਸੂਟ, 1200 ਪ੍ਰਾਈਸ ਸੀ ਉਹਨਾਂ ਦਾ। ਤੇ ਇੱਕ ਆਪਣੇ ਕੋਲੇ ਜੇ ਤੁਹਾਨੂੰ ਆਲ ਓਵਰ ਚਾਹੀਦੇ ਨੇ, ਆਲ ਓਵਰ ਵੀ ਮਿਲ ਜਾਣਗੇ ਇਹ ਸੂਟ। ਜੇ ਤੁਹਾਨੂੰ ਮੈਚ ਸੂਟ ਚਾਹੀਦੇ ਨੇ, ਆਪਾਂ ਇਹਦੇ ਨਾਲ ਜਾਰਜਟ ਦੀ ਬਾਟਮ ਲਗਾ ਕੇ ਵੀ ਮੈਚਿੰਗ ਕਰਕੇ ਦੇਵਾਂਗੇ ਤੁਹਾਨੂੰ, ਜੇ ਤੁਹਾਨੂੰ ਮੈਚਿੰਗ ਚਾਹੀਦੇ ਨੇ। ਇਹ ਵੀ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਤੇ ਤੁਹਾਨੂੰ ਮਿਲ ਰਿਹਾ ਸੂਟ, ਸਿਰਫ 700 ਦੀ ਰੇਂਜ 'ਚ ਤੁਹਾਨੂੰ ਇਹ ਸੂਟ ਮਿਲ ਜੂਗਾ। ਜੇ ਮੈਚਿੰਗ ਲੈਣਾ ਮੈਚਿੰਗ ਲੈ ਸਕਦੇ ਹੋ, ਆਲ ਓਵਰ ਚਾਹੀਦਾ ਆਲ ਓਵਰ ਵੀ ਬਾਈ ਕਰ ਸਕਦੇ ਹੋ। ਇਹ ਜੇ ਵਾਈਨ ਕਲਰ ਆ ਗਿਆ ਸੀ ਤੇ ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆ ਗਿਆ, ਦੇਖੋ ਤੁਸੀਂ, ਨੇਵੀ ਬਲੂ ਕਲਰ। ਇਹਦੇ ਵਿੱਚ ਨਾ ਬਲੈਕ ਕਾਫੀ ਟ੍ਰੈਂਡ 'ਚ ਰਿਹਾ, ਆਪਣੇ ਕੋਲੇ ਬਲੈਕ ਵੀ ਅਵੇਲੇਬਲ ਹੈ। ਜੇ ਤੁਸੀਂ ਬਲੈਕ ਬਾਈ ਕਰਨਾ ਚਾਹੁੰਦੇ ਹੋ, ਬਲੈਕ ਵੀ ਕਰ ਸਕਦੇ ਹੋ। ਬਲੈਕ ਕਲਰ ਵੀ ਹੈਗਾ, ਇਸ 'ਚ ਤਿੰਨ ਕਲਰ ਆਉਣਗੇ। ਤੇ ਇੱਕ ਤੁਹਾਨੂੰ ਜਰਾ ਇਹ ਦਿਖਾ ਦਈਏ, ਜਿਹੜੇ ਆਪਣੇ ਮੈਚਿੰਗ ਸੂਟ ਸੀਗੇ 1200 ਦੀ ਰੇਂਜ 'ਚ ਸੀਗੇ, ਉਹਨਾਂ ਨਾਲ ਆਪਾਂ ਦੁਪੱਟਾ ਸੂਟ ਲੈ ਕੇ ਆਏ ਹਾਂ, ਉਸੇ ਚੀਜ਼ 'ਚ ਆ ਗਏ ਵੀ। ਇਹ ਆ ਗਈ ਜੀ ਸ਼ਰਟ, ਇਹ ਆ ਗਈ ਬਾਟਮ। ਸਾਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ, ਬਹੁਤ ਵਧੀਆ ਕੁਆਲਿਟੀ ਦਾ ਜਿਹੜਾ ਇਹ ਸੂਟ ਹੈ ਜੀ। ਤੇ ਇਹਦੇ ਨਾਲ ਦੁਪੱਟਾ ਆਊਗਾ, ਤੁਸੀਂ ਦੇਖ ਲਿਆ ਮੈਚਿੰਗ ਸੂਟ ਹੈ ਜੀ ਇਹ। ਤੇ ਇਹਦੇ ਨਾਲ ਦੁਪੱਟਾ ਆਊਗਾ ਇਸ ਤਰ੍ਹਾਂ ਦਾ, ਲਾਈਟ weight ਜਾਂ ਜਾਰਜਟ ਦੁਪੱਟਾ ਆਊਗਾ ਜੀ ਇਹ, ਬਹੁਤ ਹੀ ਵਧੀਆ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹੜਾ ਸੂਟ ਹੈ ਜੀ ਇਹ। 1700 ਦੀ ਰੇਂਜ 'ਚ ਤੁਹਾਨੂੰ ਇਹ ਸੂਟ ਮਿਲੂਗਾ ਵਿਦ ਦੁਪੱਟਾ। ਕਈ ਭੈਣਾਂ ਦੀ ਡਿਮਾਂਡ ਸੀ, ਉਹਨਾਂ ਦੀ ਡਿਮਾਂਡ ਤੇ ਹੀ ਲੈ ਕੇ ਆਏ ਹਾਂ ਆਪਾਂ। ਤੁਹਾਨੂੰ ਕਲਰ ਆਪਸ਼ਨ ਇਸ 'ਚ ਨਵੇਂ ਤੋਂ ਨਵੇਂ ਪ੍ਰਿੰਟ ਆਉਂਦੇ ਰਹਿੰਦੇ ਨੇ। ਜੇ ਤੁਹਾਨੂੰ ਪ੍ਰਿੰਟ ਦੁਪੱਟੇ ਨਾਲ ਸੂਟ ਚਾਹੀਦੇ ਨੇ, ਇਹ ਤੁਸੀਂ ਸਾਨੂੰ DM ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ WhatsApp link ਹੈ, ਤੁਸੀਂ ਉੱਥੇ ਇਹਨਾਂ ਦੇ ਕਲਰ ਵਗੈਰਾ ਪ੍ਰਿੰਟ ਵਗੈਰਾ ਮੰਗਵਾ ਸਕਦੇ ਹੋ। ਐਵੇਂ ਦੀ ਪ੍ਰਿੰਟਿੰਗ ਹੈ ਜਿਹੜੀ ਦੁਪੱਟੇ ਦੀ ਮਿਲ ਜੂਗੀ। ਤੇ ਪਹਿਲਾਂ ਆਪਾਂ 1200 ਦੀ ਰੇਂਜ 'ਚ ਮੈਚਿੰਗ ਸੂਟ ਲੈ ਕੇ ਆਏ ਸੀ, ਹੁਣ 1700 ਦੀ ਰੇਂਜ 'ਚ ਵਿਦ ਦੁਪੱਟਾ ਲੈ ਕੇ ਆਏ ਹਾਂ। ਤੇ ਇੱਕ ਆਪਾਂ ਬਰਬਰੀ ਦੇ ਸੂਟ ਹੋਰ ਤੁਹਾਨੂੰ ਦਿਖਾਉਂਦੇ ਆ। ਨਵਾਂ ਜਿਹਾ ਕਨਸੈਪਟ ਹੈ ਜੀ ਇਹ।
ਇਸ ਤਰ੍ਹਾਂ ਦਾ। ਇਸ 'ਚ ਵੀ ਤੁਹਾਨੂੰ ਕਲਰ ਆਪਸ਼ਨ ਮਿਲ ਜੂਗੀ। ਸਿਲਕ ਦੀ ਇਹਦੇ ਨਾਲ ਬਾਟਮ ਰਹੂਗੀ। ਤੇ ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਘੇਰੇ ਦਾ ਕੰਮ ਆ ਗਿਆ ਜੀ, ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਤੇ ਇਹ ਵਾਲੀ ਜਿਹੜੀ ਦੇਖ ਸਕਦੇ ਹੋ ਤੁਸੀਂ, ਨੈਕ ਤੇ ਆ ਗਿਆ ਕੰਮ। ਤੇ ਤੁਹਾਨੂੰ ਬਾਜੂ ਤੇ ਵੀ ਕੰਮ ਮਿਲੂਗਾ, ਇਸ ਤਰ੍ਹਾਂ ਦੀ ਪ੍ਰਿੰਟਿੰਗ ਬਾਜੂ ਤੇ ਮਿਲੂਗੀ। ਦੋਵੇਂ ਬਾਜੂ ਇਸ ਤਰ੍ਹਾਂ ਹੋਈਆਂ ਹੋਈਆਂ ਨੇ। ਤੇ ਇਹਦੇ ਨਾਲ ਬਹੁਤ ਹੀ ਸ਼ਾਨਦਾਰ ਦੁਪੱਟਾ ਹੈ। ਪ੍ਰਾਈਸ ਇਹਦਾ ਬਿਲਕੁਲ ਜੈਨੂਅਨ ਜਿਹਾ ਪ੍ਰਾਈਸ ਹੈ, ਸਿਰਫ 2500 ਇਹਦਾ ਪ੍ਰਾਈਸ ਹੈ ਜੀ। ਬਰਬਰੀ ਦਾ ਸੂਟ, ਪਹਿਲਾਂ ਇਹਦੇ ਬਰਬਰੀ ਦੇ ਸੂਟ 2500, 2700, 2800 ਐਵੇਂ ਸਿਰਫ ਪ੍ਰਿੰਟਡ ਹੀ ਆਏ ਸੀਗੇ। ਤੇ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਪ੍ਰਿੰਟਡ ਦੁਪੱਟਾ ਆਇਆ ਤੇ ਇਹ ਹੈਂਡ ਵਰਕ ਨਾਲ ਵੀ ਹਾਈਲਾਈਟ ਹੋਇਆ ਹੋਇਆ। ਹੈਂਡ ਵਰਕ ਦਾ ਕੰਮ ਹੈ ਜਿਹੜਾ, ਉਹ ਤੁਹਾਨੂੰ ਫ੍ਰੀ ਆਫ ਕਾਸਟ ਮਿਲ ਰਿਹਾ ਹੈ। ਇਹ ਰਹੀ ਜੀ ਪ੍ਰਿੰਟਿੰਗ ਦੁਪੱਟੇ ਦੀ, ਬਹੁਤ ਹੀ ਸ਼ਾਨਦਾਰ ਦੁਪੱਟਾ ਜੀ। ਬਾਕੀ ਇਹਦੀ ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ ਜੀ, ਦੇਖੋ ਤੁਸੀਂ। ਠੀਕ ਹੈ ਜੀ, ਇਹਨਾਂ ਦੇ ਸਾਰਿਆਂ ਦੇ ਪ੍ਰਾਈਸ ਵੀ ਤੁਹਾਨੂੰ ਨਾਲ ਦੀ ਨਾਲ ਦੱਸਦੇ ਨੇ। ਤੁਸੀਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਵੀ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ ਜੀ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ DM ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਉੱਥੇ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਤੇ ਹੋਰ ਵੀ ਕਾਫੀ ਤਰ੍ਹਾਂ ਦਾ ਜਿਹੜਾ ਵੀ ਹੈ ਨਾ ਮਟੀਰੀਅਲ ਵਗੈਰਾ, ਹੋਰ ਹੈਂਡ ਵਰਕ ਦੇ ਕੰਮ, ਮਸ਼ੀਨ ਵਰਕ, ਪੇਂਟਿੰਗ ਵਗੈਰਾ ਦੇ ਤੁਸੀਂ ਸਾਨੂੰ ਆਰਡਰ ਦੇਣੇ ਆ, ਤਾਂ ਤੁਸੀਂ ਸਾਨੂੰ WhatsApp DM ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।